ਸਾਥੀਓ ਨਮਸਕਾਰ ਜਿਆਪੀ ਜਿਆਪਾਰਤ ਅੱਜ ਜਿਹੜੀ ਸੁਭੇਦੀ ਸਰਕਾਰ ਹੈ ਉਹਦਾ ਜਿਹੜਾ ਚਿਹਰਾ ਉਹ ਬੇਨਕਾਬ ਹੋ ਗਿਆ ਕਿ ਉਸ ਸਰਕਾਰ ਨੂੰ ਕਿੰਨਾ ਡਾਰਾ ਮੇਰੇ ਤੋਂ ਕਿੱਡੀ ਬਹਾਹਾਟ ਹੈ ਅੱਜ ਦੇਖਣ ਨੂੰ ਮਿਲੀ ਹੈ ਕੀ ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਨਾ ਕਿ ਤੁਹਾਨੂੰ ਪਤਾ ਹੈ ਕਿ ਮੈਂ 2 ਮਹੀਨੇ ਪਹਿਲੇ ਵਿਧਾਨ ਸਭਾ ਦੇ ਮੈਂਬਰਸ਼ਿਪ ਤੋਂ استیفا ਦਿੱਤਾ ਸਕਦਾ ਮੇਰਾ استیفا دینے ਦਾ ਕਾਰਨ ਸੀ ਕਿ ਜਿਹੜੀ ਆਉਣ ਵਾਲੀ ਜਿਹੜੀ ਚੋਣ ਹੈ ਲੋਕ ਸਭਾ ਦੇ ਜਿਹੜੇ ਇੱਕ ਤਰੀਕ ਜਿਹੜੇ ਹੋ ਕੇ ਗਏ ਹੈ ਕਿ ਜਿੱਦਾਂ ਹਿਮਾਚਲ ਦੇ ਵਿੱਚ ਇਲیکشن ਹੋਇਆ ਉਦਾਂ ਹੀ ਲੱਗਦਾ ਕਿ ਲੋਕ ਸਭਾ ਸੀਟ ਤੇ ਇਹਦੇ ਬਾਈ ਇਲیکشن ਕਰਾਇਆ ਜਾਵੇ ਕਿ ਜਿਹੜੀ ਸੂਬੇ ਦੀ ਸਰਕਾਰ ਕਹਿੰਦੀ ਅਸੀਂ ਬੜੇ ਕੰਮ ਕੀਤੇ ਬੜਾ ਵਿਕਾਸ ਕੀਤਾ ਅਸੀਂ ਤੇ ਨੇਰੀ ਲਿਆਤੀ ਕੰਮਾਂ ਦੀ ਅਗਰ ਉਹਨਾਂ 'ਚ ਸੱਚਾਈ ਸੀ ਜਿਹੜਾ ਅੱਜ ਇਸ ਤਸਕੀਫਾ ਤੁਸੀਂ ਦਬਾਬ ਤੇ ਮਨਜ਼ੂਰ ਕਰਵਾਇਆ ਕਿ 2 ਮਹੀਨੇ ਪਹਿਲੇ ਕਰਵਾਂਦੇ ਤੁਹਾਨੂੰ ਪਤਾ ਲੱਗਦੀ ਤੁਹਾਡੀ ਸਹੀ ਕੀ ਹੈ ਮਹਿਰਾਨ ਹੋ ਗਿਆ ਸਪੀਕਰ ਸਾਹਿਬ ਦੇ ਉੱਤੇ ਜਿਨ੍ਹਾਂ ਦੇ ਉੱਤੇ ਮੈਨੂੰ ਬਹੁਤ ਉਮੀਦਾਂ ਸੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਤੋਂ ਮੈਨੂੰ ਬਹੁਤ ਉਮੀਦਾਂ ਸੀ ਮੈਂ ਦੱਸਣ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ ਕਿ ਇਹਨਾਂ ਦਾ ਚਿਹਰਾ ਕਿੱਦਾਂ ਬੇਇਨਕਾਬ ਹੋਇਆ ਹੈ ਕਿ ਮੈਨੂੰ ਅੱਜ ਤੋਂ 10-12 ਦਿਨ ਪਹਿਲੇ ਇੱਕ ਲੈਟਰ ਆਂਦੀ ਹੈ ਮੇਰੇ ਘਰ ਤੇ ਵਿੱਚ ਕਿ ਪੰਜਾਬ ਵਿਧਾਨ ਸਭਾ ਕੋਲ ਇੱਕ ਲੈਟਰ ਆਈ ਹੈ ਕਿ ਤੁਹਾਨੂੰ 3 ਤਰੀਕ ਨੂੰ ਸਵੇਰੇ 11 ਵਜੇ ਪੰਜਾਬ ਵਿਧਾਨ ਸਭਾ ਦੇ ਵਿੱਚ ਸਪੀਕਰ ਸਾਹਿਬ ਨੇ ਬੁਲਾਇਆ ਤੁਹਾਡੇ ਫੀਫੇ ਦੇ ਨਾਲ ਤੁਹਾਡੇ ਤੁਹਾਡੇ ਨਾਲ ਰੂਟ ਰੂ ਬਹੋਣਗੇ ਮੈਂ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਗੱਲ ਕੀਤੀ ਕਿ ਮੈਨੂੰ ਸਪੀਕਰ ਸਾਹਿਬ 3 ਤਰੀਕ ਬੁਲਾ ਰਹੇ ਆ ਮੇਰੇ ਹਲਕੇ ਦੇ ਲੋਕਾਂ ਨੇ ਜਿਨ੍ਹਾਂ ਨੇ ਮੈਨੂੰ ਐਮ ਐਲ ਏ ਬਣਾਇਆ ਮੇਰੇ ਪਰਿਵਾਰ ਦੇ ਸਦਸੇ ਉਹਨਾਂ ਨੇ ਕਿਹਾ ਯਾਰ ਵੋਟ ਤੇ ਆਪਾਂ ਤੈਨੂੰ ਪਾਈ ਹੈ ਵੋਟ ਤੇ ਆਪਾਂ ਤੇਰੇ ਕਰਕੇ ਤੈਨੂੰ ਦਿੱਤੀ ਆਪਾਂ ਕੋਈ ਪਾਰਟੀ ਨੂੰ ਵੋਟ ਨਹੀਂ ਦਿੱਤੀ ਅਸੀਂ ਕੋਈ ਵੀ ਪਾਰਟੀ ਨੂੰ ਵੋਟ ਨਹੀਂ ਪਾਈ ਅਸੀਂ ਵੋਟ ਤੇ ਤੈਨੂੰ ਪਾਈ ਏ ਇਸ ਕਰਕੇ ਤੂੰ ਆਪਣੇ ਐਮਐਲਏ ਪਦ ਨੂੰ ਵਾਪਸ ਲੈ ਅਸਤੀਫਾ ਮੈਂ ਕਿਹਾ ਯਾਰ ਉਹ ਕਿਉਂ ਉਹ ਕਹਿੰਦਾ ਇਹ ਤਾਂ ਸੀਟ ਤੇਰੇ ਕੋਲ ਕੰਮ ਲੈਣੇ ਆ ਫਿਰ ਤੇ ਵਿਸ਼ਵਾਸ ਕੀਤਾ ਤੈਨੂੰ ਐਮਐਲਏ ਬਣਾਇਆ ਕਿ ਸਾਡੇ ਜਿਹੜੇ ਦੁੱਖ ਸੁੱਖ ਦੇ ਕੰਮ ਹੈ ਸਾਡੇ ਤੇ ਲੜਾਈ ਲੜੇਗਾ ਸਾਡੇ ਲਈ ਸੰਘਰਸ਼ ਕਰੇਗਾ ਇਸ ਕਰਕੇ ਤੂੰ ਆਪਣੇ ਐਮਐਲਏ ਪਦ ਤੋਂ ਅਸਤੀਫਾ ਵਾਪਸ ਲਿਆ ਮੈਂ 2 ਦਿਨ ਬਹੁਤ ਸੋਚਿਆ ਲਿਗਲ ਸਲਾਹ ਕੀਤੀ ਤੇ ਦੋਸਤੋ ਮੈਂ 29 ਤਰੀਕ ਰਾਤ ਨੂੰ ਸਤੀਫਾ ਵਾਪਸ ਲੈਣ ਦਾ ਆਪਣਾ ਜਿਹੜਾ ਮਨ ਹੈ ਉਹਨੂੰ ਬਣਾ ਲਿਆ 30 ਤਰੀਕ ਸਵੇਰੇ ਮੈਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੂੰ ਸਤੀਫਾ ਵਾਪਸ ਲੈਣ ਦੀ ਮੈਂ ਜਿਹੜੀ ਆਪਣੀ ਲੈਟਰ ਉਹ ਭੇਜ ਦਿੱਤੀ ਆਪਣੇ ਲੈਟਰ ਪੈਡ ਦੇ ਉੱਤੇ ਜਿਹਨੂੰ ਮੈਂ ਸਪੀਕ ਉਸ ਦੇ ਮਾਦਮ ਦੇ ਨਾਲ ਸਪੀਕਰ ਸਾਹਿਬ ਨੂੰ ਲੈਟਰ ਭੇਜੀ ਬੜੇ ਹੈਰਾਨਗੀ ਦੀ ਗੱਲ ਹੈ ਕਿ ਜਿਹੜੀ ਮੈਨੂੰ ਸਪੀਕਰ ਸਾਹਿਬ ਨੇ ਮੈਨੂੰ ਬੁਲਾਇਆ ਕਿ ਤੁਸੀਂ 3 ਤਰੀਕ ਸਵੇਰੇ 11:00 ਵਜੇ ਵਿਧਾਨ ਸਭਾ 'ਚ ਪਹੁੰਚੋ ਇਹ ਲੈਟਰ ਪੰਜਾਬ ਦੇ ਲੋਕਾਂ ਦੱਸਣਾ ਚਾਹਣਾ ਇਹ ਉਹ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਣਾ ਕਿ ਸਪੀਕਰ ਸਾਹਿਬ ਵੱਲੋਂ ਭੇਜੀ ਹੋਈ ਲੈਟਰ 3 ਤਰੀਕ 11:00 ਵਜੇ ਮੈਂ ਅੱਜ ਸਪੀਕਰ ਸਾਹਿਬ ਦੇ ਕੋਲ ਪਹੁੰਚ ਗਿਆ ਪਰ ਉੱਥੇ ਸਪੀਕਰ ਸਾਹਿਬ ਆਪਣੀ ਕੁਰਸੀ 'ਤੇ ਨਹੀਂ ਬੈਠੇ ਸੀ ਉਹਨਾਂ ਦੇ ਸੈਕਟਰੀ ਸਾਹਿਬ ਇਹਨੂੰ ਕਹਿੰਦੇ ਕਿਸਪੀਕਰ ਸਾਹਿਬ ਆਊਟ ਆਫ ਸਟੇਸ਼ਨ ਹੈ ਇਸ ਕਰਕੇ ਕਿ ਜਿਹੜਾ ਮੈਂ ਜਿਹੜੀ ਵਾਪਸ ਲੈਣ ਤੇ ਜਿਹੜੀ ਸਤੀਫਾ ਮੇਰੀ ਲੈਟਰ ਸੀ ਨਾ ਮੈਂ ਉਹਨਾਂ ਨੂੰ ਰਸੀਬ ਕਰਵਾ ਕੇ ਸੈਕਟਰੀ ਟੂ ਸਪੀਕਰ 11:55 ਮਿੰਟ ਲੈਟਰ ਉਹਨਾਂ ਨੇ ਰਸੀਬ ਕੀਤੀ ਸੈਕਟਰੀ ਨੇ ਮੈਨੂੰ ਕਿਹਾ ਕਿ ਅਜੇ ਕੋਈ ਵੀ ਤੁਹਾਡਾ ਸਤੀਫਾ ਜਿਹੜਾ ਮਨਜ਼ੂਰ ਨਹੀਂ ਹੋਇਆ ਕਾਜੀ ਸੈਕਟਰੀ ਵੀ ਨੂੰ ਕਹਿ ਰਿਹਾ 11:55 ਮਿੰਟ ਦੇ ਉੱਤੇ ਕਿ ਤੁਹਾਡਾ ਸਤੀਫਾ ਮਨਜ਼ੂਰ ਨਹੀਂ ਹੋਇਆ ਜਿਸ ਕਰਕੇ ਤੁਸੀਂ 11 ਤਰੀਕ ਸਪੀਕਰ ਸਾਹਿਬ ਵੱਲੋਂ ਤੁਹਾਨੂੰ ਦੁਬਾਰਾ ਬੁਲਾਇਆ ਜਾ ਰਿਹਾ ਹੈ 11 ਤਰੀਕ ਸਵੇਰੇ 11 ਵਜੇ ਤੁਸੀਂ ਦੁਬਾਰਾ ਪੇਸ਼ ਹੋਣਾ ਹੈ 11 ਤਰੀਕ ਸਵੇਰੇ 11 ਵਜੇ ਤੁਸੀਂ ਦੁਬਾਰਾ ਪੇਸ਼ ਹੋਣਾ ਹੈ ਦੋਸਤੋ ਕਿੰਨੀ ਹੈਰਾਨੀ ਦੀ ਗੱਲ ਹੈ ਕਿ ਸਰਕਾਰ ਦੀ ਨਲਾਕੀ ਦੇਖੋ ਮਨੂੰ ਸਪੀਕਰ ਸਾਹਿਬ ਤੋਂ ਇਹ ਉਮੀਦ ਨਹੀਂ ਸੀ ਕਿ ਅੱਜ ਮੇਰਾ ਪੁਰਾਣੀ ਡੇਟ ਦੇ ਵਿੱਚ ਸਪੀਕਰ ਸਾਹਿਬ ਜਿਹੜੇ ਛੁੱਟੀ ਤੇ ਗਏ ਸੀ ਕਿੱਡਾ ਦਬਾਅ ਵਾ ਦਿੱਲੀ ਵਾਲਿਆਂ ਦਾ ਕਿੱਡਾ ਦਬਾਅ ਹੈ ਚੰਡੀਗੜ੍ਹ ਬੈਠੇ ਨੇ ਵੱਡੀਆਂ-ਵੱਡੀਆਂ ਕੋਠੀਆਂ ਦੇ ਵਿੱਚ ਸਪੀਕਰ ਸਾਹਿਬ ਨੂੰ 3:30 ਵਜੇ ਸਪੀਕਰ ਸਾਹਿਬ ਨੂੰ ਵਿਧਾਨ ਸਭਾ ਚ ਆ ਕੇ ਪ੍ਰੈਸ ਨੂੰ ਦੱਸਣਾ ਪਿਆ ਕਿ ਜਿਹੜਾ ਸਤੀਫਾ ਹੈ ਉਹ ਪੁਰਾਣੀ ਡੇਟ ਤੇ ਸੈਕਟ ਕਰ ਲਿਆ ਸਪੀਕਰ ਸਾਹਿਬ ਅੱਜ ਤੁਸੀਂ ਲੋਕਤੰਤਰ ਦੇ ਵਿੱਚ ਅੱਜ ਤੁਸੀਂ ਭਰਾ ਦੇ ਸੰਵਿਧਾਨ ਦੇ ਉੱਤੇ ਅੱਜ ਬਹੁਤ ਵੱਡੀ ਜਿਹੜੀ ਇਹ ਜਿਹੜੀ ਜਿਹੜੀ ਅੱਜ ਤੁਸੀਂ ਕੰਮ ਕੀਤਾ ਹੈ ਇਹ ਬਹੁਤ ਨਿੰਦਾ ਦਾ ਕੰਮ ਹੈ ਅੱਜ ਮੈਂ ਇਹ ਕਹਿ ਸਕਦਾ ਹਾਂ ਕਿ ਕਾਲੇ ਅਖ਼ਬਾਰਾਂ 'ਚ ਲਿਖਿਆ ਜਾਊਗਾ ਅੱਜ ਕਿ ਤੁਸੀਂ ਐਡਾ ਪ੍ਰੈਸ਼ਰ ਦੱਲੇ ਤੁਹਾਡੇ ਲੋਕਾਂ ਨੂੰ ਬਹੁਤ ਉਮੀਦਾਂ ਸੀ ਕਿ ਤੁਸੀਂ ਇਨਸਾਫ ਕਰੋਗੇ ਤੁਹਾਡੇ ਦੇ ਲੋਕਾਂ ਨੂੰ ਉਮੀਦ ਬਹੁਤ ਸੀ ਮੈਨੂੰ ਮੀਤ ਸੀ ਮੇਰੇ ਲੋਕਾਂ ਨੂੰ ਮੀਤ ਸੀ ਕਿ ਇੱਕ ਸਪੀਕਰ ਜਿਹੜਾ ਛੁੱਟੀ ਤੇ ਗਿਆ ਅੱਜ ਕਿਤੇ ਬਾਹਰ ਕਿੱਡੇ ਦਬਾਅ 'ਚ 3:30 ਵਜੇ ਆ ਕੇ ਕਹਿੰਦਾ ਕੀ ਹੈ ਕਿ ਮੈਂ ਤੇ ਵੈਸੇ ਸ਼ੀਤਲਨ ਰਾਣੂ ਨੂੰ ਬੁਲਾਇਆ ਸੀ ਸਾਬ ਮਿਲਣ ਲੋਕ ਆਦੇ ਰਹਿੰਦੇ ਸਪੀਕਰ ਸਾਹਿਬ ਮੈਂ ਕੋਈ ਇਨਾ ਥੜਿਆ ਨਹੀਂ ਤੁਹਾਨੂੰ ਮਿਲਣ ਦੇ ਲਈ ਮੈਨੂੰ ਕੋਈ ਤੁਹਾਡੀ ਕੋਈ ਏਡੀ ਕੋਈ ਮੈਨੂੰ ਕੋ ਜਰੂਰਤ ਨਹੀਂ ਸੀ ਕਿ ਮੈਂ ਬਹੁਤ ਥੜਿਆ ਸੀ ਮੈਂ ਸਪੀਕਰ ਸਾਹਿਬ ਨੂੰ ਮਿਲਣ ਜਾਣਾ ਮੈਂ ਤੁਹਾਡੇ ਸੱਦੇ ਤੇ ਆਇਆ ਤੁਹਾਡੀ ਲੈਟਰ ਤੇ ਆਇਆ ਜਿਹੜੀ ਬਦਾਨ ਸੱਭਾ ਨੇ ਮੈਨੂੰ ਲੈਟਰ ਭੇਜੀ ਏ ਉਸ ਲੈਟਰ ਦਾ ਨੰਬਰ ਹੈ ਇਸਟਰ ਨੰਬਰ ਲੱਗਿਆ ਉਹਨੂੰ ਤੁਸੀਂ ਜਾ ਕੇ ਕੋਰਟ ਚ ਕੀ ਜਵਾਬ ਦੋਗੇ ਪੂਰੀ ਤਿਆਰੀ ਕਰੋ ਕਿ ਅੱਜ ਤੁਸੀਂ ਲੁਕਤਨ ਤ ਜਿਹੜੀ ਹਤਿਆ ਕੀਤੀ ਏ ਇਹਦਾ ਜਵਾਬ ਤੁਹਾਨੂੰ ਕੋਰਟs ਦੇਣਾ ਪਏਗਾ ਇਸ ਕਰਕੇ ਮੈਨੂੰ ਕੋਈ ਚਿੰਤਾ ਨਹੀਂ ਹੈ ਮੇਰੇ ਲਈ ਤਾਂ ਇਲੈਕਸ਼ਨ ਕੱਲ ਕਰਵਾ ਲਓ ਵਿਧਾਨ ਸਭਾ ਦੀ ਕੱਲ ਹੀ ਤਿਆਰ ਬੈਠਾ ਮੇਰੇ ਲਈ ਤੁਸੀਂ ਕਿਸੇ ਵੀ ਤਰੀਕੇ ਨਾਲ ਨਹੀਂ ਲੜਨੋ ਪਵਾ ਤੁਸੀਂ ਪ੍ਰਸ਼ਾਸਨ ਦੇ ਲੋਰ ਤੇ ਦਬਾਅ ਤੇ ਲੜਾਈ ਲੜ ਰਹੇ ਹੋ ਮੈਨੂੰ ਕਾਨੂੰਨੀ ਲੜਾਈ ਲੜ ਲਓ ਪਵਾ ਮੇਰਾ ਪੋਲਿਟਿਕਲ ਲੜਾਈ ਲੜ ਲਓ ਮੈਂ ਕਿਸੇ ਤੇ ਕਿਹੜਾ ਬੈਕ ਫੁੱਟ ਤੇ ਜਾਣ ਵਾਲਾ ਨਹੀਂ ਹੈ ਪਰ ਤੁਹਾਡਾ ਚਿਹਰਾ ਬੇਨਕਾਬ ਹੋ ਗਿਆ ਕਿ ਤੁਸੀਂ ਕਿੱਡੇ ਦਬਾਅ 'ਚ ਚੱਲਦੇ ਹੋ ਜਿੱਦਾਂ ਤੁਸੀਂ ਵਿਧਾਨ ਸਭਾ ਦੇ ਵਿੱਚ ਇੱਕ ਕੁਰਸੀ ਤੇ ਬੈਠ ਕੇ ਇੱਕ ਬੁੱਤ ਬਣ ਕੇ ਪੰਜਾਬ ਵਿਧਾਨ ਸਭਾ ਦਾ ਕੰਮ ਕਰਦੇ ਹੋ ਤੁਹਾਡੇ ਮਗਰ ਜਿਹੜੀ ਤਾਕਤਾਂ ਹੈ ਉਹ ਦੂਸਰੀਆਂ ਤਾਕਤਾਂ ਕੰਮ ਕਰਵਾਉਂਦੀ ਹੈ ਤੁਸੀਂ ਆਪਣੇ ਵੱਲ ਤੇ ਕੰਮ ਨਹੀਂ ਕਰਦੇ ਅੱਜ ਤੁਸੀਂ ਉਹੀ ਚੀਜ਼ ਕੀਤੀ ਹੈ ਅੱਜ ਲੋਕਾਂ ਦੇ ਦਬਾਅ ਦੇ ਵਿੱਚ ਅੱਜ ਜਿਹੜੇ ਪੰਜਾਬ ਤੋਂ ਬਾਰੀ ਲੋਕ ਇਹਨਾਂ ਨੇ ਰਾਜ ਕੀਤਾ ਪੰਜਾਬ 'ਚ ਕੋਈ ਦਿੱਲੀ ਦਾ ਕੋਈ ਛਤੀਸਗੜ੍ਹ ਦਾ ਕੋਈ ਯੂਪੀ ਦਾ ਕੋਈ ਰਾਜਸਥਾਨ ਦਾ ਅੱਜ ਉਹਨਾਂ ਦੇ ਦਬਾਅ ਦੇ ਵਿੱਚ ਤੁਹਾਨੂੰ ਇਹ ਵੀ ਪਤਾ ਲੱਗਿਆ ਕਿ ਮੇਰੇ ਡਿਪਾਰਟਮੈਂਟ ਜਾਂ ਮੇਰੀ ਬਦਾਤ ਸਬਬ ਵੱਲੋਂ ਮੈਂ ਲੈਟਰ ਕੱਢੀ ਹੋਈ ਐ ਤੁਸੀਂ ਮੇਰਾ ਸਤੀਫਾ ਤੇ ਕਰਨ ਤੋਂ ਪਹਿਲੇ ਤੁਹਾਨੂੰ ਮੈਨੂੰ ਬੁਲਾਣਾ ਪਏਗਾ ਇੱਕ ਕਾਨੂੰਨ ਦਾ ਮਾਧਵ ਹੈ ਤੁਹਾਨੂੰ ਬੁਲਾ ਕੇ ਪੁੱਛਣਾ ਪਏਗਾ ਕਿ ਮੇਰਾ ਜਿਹੜਾ ਸਤੀਫਾ ਕੋਈ ਦਬਾਅ ਹੇ ਤੇ ਨਹੀਂ ਕਿਸੇ politcal pressure ਤੇ ਤਾਂ ਨਹੀਂ ਤੁਸੀਂ ਮੈਨੂੰ ਬਿਨਾਂ ਬੁਲਾਏ ਮੇਰਾ ਸਤੀਫਾ ਸੈਪਟ ਨਹੀਂ ਕਰ ਸਕਦੇ ਇਹ ਕਾਨੂੰਨ ਚ ਹੈ ਇਸ ਭਾਰ ਦਾ ਕਾਨੂੰਨ ਡਾਕਟਰ ਬਾਬਾ ਸਾਹਿਬ ਮੇਤਕਰ ਦਾ ਜਿਹੜਾ ਬਣਾਇਆ ਹੋਇਆ ਸੰਵਿਧਾਨ ਉਸ ਦੇ ਮਤਾਬਕ ਤੁਸੀਂ ਮੈਨੂੰ ਬਿਨਾਂ ਬੁਲਾਏ ਮੇਰਾ ਸਤੀਫਾ ਸੈਕਟ ਨਹੀਂ ਕਰ ਸਕਦੇ ਇਸ ਕਰਕੇ ਇਹਦਾ ਜਵਾਬ ਮੈਂ ਤੁਹਾਨੂੰ ਪੂਰਚ ਦਊਂਗਾ ਜਿੱਥੇ ਤੱਕ ਜਾਣਾ ਪਿਆ ਮੈਂ ਜਾਊਂਗਾ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਅੱਜ ਇਸ ਸਰਕਾਰ ਦਾ ਚਿਹਰਾ ਬੇਨਕਾਬ ਕਰਦਾ ਚਾਹਨਾ ਕਿ ਜਿਹਦਾ ਚਿਹਰਾ ਤੁਸੀਂ ਕੱਲ ਵੀ ਬੇਨਕਾਬ ਕਰਨਾ ਹੈ ਕੱਲ 4 ਤਰੀਕ ਪੂਰਾ ਪੰਜਾਬ ਜਿਹੜੀ ਸੂਬੇ ਦੀ ਸਰਕਾਰ ਹੈ ਉਹਦਾ ਚਿਹਰਾ ਬੇਨਕਾਬ ਕਰੇਗਾ ਇਹਨਾਂ ਦੀ ਅੱਖਾਂ ਖੋਲੇਗਾ ਪਰ ਦੂਸਰੇ ਪਾਸੇ ਦੇਖੋ ਰਾਜਕਮਾ ਚੱਬੇਵਾਲ ਦਾ ਜਿਹੜਾ ਸਤੀਫਾ ਮੇਰੇ ਤੋਂ ਪਹਿਲੇ ਆਇਆ 15 ਮਾਰਚ ਦਾ ਉਹਨਾਂ ਦਾ ਸਤੀਫਾ ਮਜ਼ੂਰ ਨਹੀਂ ਕੀਤਾ ਮੇਰਾ ਕਿਉਂ ਕੀਤਾ ਕਿ ਮੇਰੇ ਤੋਂ ਇਹਨਾਂ ਨੂੰ ਅਜ ਸਰਕਾਰ ਨੂੰ ਖੋਫ ਹੈ ਸਰਕਾਰ ਅਜ ਲੋਕਾਂ ਨੇ ਇਹਨਾਂ ਦੀ ਜੋ ਸਲੀਅਤ ਹੈ ਅਜ ਜਨਤਾ ਦੇ ਵਿੱਚ ਆ ਚੁੱਕੀ ਹੈ ਪਰ ਸਪੀਕਰ ਸਾਹਿਬ ਤੁਹਾਨੂੰ ਇਹਦਾ ਜਵਾਬ ਦੇਣਾ ਪਏਗਾ ਕਿ ਤੁਸੀਂ ਮੈਨੂੰ ਲੈਟਰ ਕੱਢ ਰਹੇ ਹੋ ਤੁਸੀਂ ਮੈਨੂੰ ਅਜ 11 ਤਰੀਕ ਦਾ ਸਮਾਂ ਦੇ ਰਹੇ ਹੋ ਅਗਰ ਤੁਸੀਂ ਮੈਨੂੰ 11 ਤਰੀਕ ਬੁਲਾਇਆ ਤਾਂ ਅਸੀਂ ਮੈਂ ਇਸ ਕੀਪਾ ਕਿਦਾਂ ਸੈਪਟ ਕਰੋਗੇ ਇਸ ਕਰਕੇ ਤੁਸੀਂ ਦਬਾਅ ਦੇ ਵਿੱਚ ਗਲਤ ਡਿਸੀਜਨ ਲਿਆ ਤੁਹਾਨੂੰ ਮੇਰੇ ਖਿਲਾਫ ਮੁਕਤਨਾ ਪਏਗਾ ਮੈਂ ਕਾਨੂੰਨ ਦਾ ਸਾਰਾ ਲਊਂਗਾ ਮੈਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ ਕਿ ਕੋਰਟ ਮੈਨੂੰ ਰਾਹਤ ਦੇਊਗੀ ਔਰ ਜਿਹੜੇ ਸਤਿਕਾਰ ਨਾਲ ਤੁਸੀਂ ਇਹ ਕੰਮ ਕੀਤਾ ਜਿੰਨੀ ਕਾਰਵਾਈ ਹੋਏਗੀ ਜੋ ਵੀ ਡਿਸੀਜਨ ਕੋਰਟ ਲਏਗੀ ਉਹ ਬਹੁਤ ਬੈਟਰ ਲਏਗੀ ਮੈਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਹੜੇ ਮੈਨਾਂ ਪਿਆਰ ਕਰਦੇ ਆ ਤੇ ਇਸ ਸਰਕਾਰ ਦਾ ਜਿਹੜਾ ਚਿਹਰਾ ਹੈ ਉਸ ਪੰਜਾਬ ਦੇ ਲੋਕਾਂ ਨੇ ਦੇਖ ਲਿਆ ਕਿੰਦਾ ਵੀ ਇਨਕਾਬ ਹੋ ਰਿਹਾ ਇੱਕ ਪਾਸੇ ਮੈਨੂੰ ਲੈਟਰ ਕੱਢ ਰਿਹਾ 11 ਤਰੀਕ ਬੁਲਾਹਤ ਦੀ ਇੱਕ ਪਾਸੇ ਮੇਰਾ ਪੁਰਾਣੀ ਡੀਡ ਦੇ ਵਿੱਚ ਸਿਫਾ ਸੈਪਟ ਕਰ ਰਿਹਾ ਹੈ ਪਰ ਮੈਂ ਉਸ ਨੂੰ ਪਹਿਲੇ ਸਿਫਾ ਵਾਪਸ ਲੈ ਚੁੱਕਾ ਹਾਂ 30 ਤਰੀਕ ਨੂੰ ਜਿਹੜੀ ਮੇਰੀ ਜਿਹੜੀ ਹੈ ਸਪੀਡ ਪੋਥਨ ਦੇ ਮਾਤਮ ਨਾਲ ਇਹਦਾ ਮੇਲ ਦੇ ਮਾਤਮ ਨਾਲ ਸਿਫਾ ਮੇਨਾ ਵਾਪਸ ਲੈਣ ਦੀ ਜਿਹੜੀ ਮੇਰੀ ਐਪਲੀਕੇਸ਼ਨ ਹੈ ਉਹ ਵਿਧਾਨ ਸਭਾ 'ਚ ਪਹੁੰਚ ਚੁੱਕੀ ਹੈ ਹੁਣ ਇਹਦਾ ਜਿਹੜਾ ਜਵਾਬ ਹੈ ਉਹ ਸਪੀਕਰ ਸਾਹਿਬ ਜਾਂ ਵਿਧਾਨ ਸਭਾ ਦੇ ਜਿੰਨੇ ਵੀ ਅਫਸਰ ਸਬੰਧ ਹਨ ਉਹ ਕੋਰਚ ਰਹਿਣਗੇ ਕਿ ਕਿਸ ਪ੍ਰੈਸ਼ਰ ਦੇ ਵਿੱਚ ਕਿਸ ਦਬਾਅ ਦੇ ਵਿੱਚ ਇਹਦਾ ਸਿਫਾ ਮਜੂਰ ਕੀਤਾ ਬਹੁਤ ਬਹੁਤ ਧੰਕਵਾਦ ਜੱਤੀ ਚਾਪਰ